ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਪਣਾ ਪਿੰਡ ਦਾ ਗੁਰਦੁਆਰਾ ਸਾਹਿਬ ਆ ਤੇ ਵਿਸਾਖੀ ਦੇ ਸਬੰਧ ਵਿੱਚ ਅਖੰਡ ਪਾਠ ਸਾਹਿਬ ਰੱਖੇ ਸੀ ਤੇ ਆਪਾਂ ਚੋਲਾ ਸਾਹਿਬ ਦੀ ਸੇਵਾ ਵੀ ਚੱਲ ਰਹੀ ਆ। ਚੋਲਾ ਸਾਹਿਬ ਬਦਲਣ ਵਾਲਾ ਸੀ ਤੇ ਬਦਲਦੇ ਆਪਾਂ ਇਹਨੂੰ, ਤੇ ਤੁਹਾਨੂੰ ਪੂਰਾ ਅੰਦਰੋਂ ਆਪਾਂ ਗੁਰੂ ਘਰ ਵਿਖਾਉਂਦੇ ਆ। ਇਹ ਸਿੰਘ ਸੇਵਾਦਾਰ ਕਰ ਸੇਵਾ ਕਰ ਰਿਹਾ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿਹੜੇ ਰੰਗ ਦਾ ਬਾਬਾ ਜੀ ਚੋਲਾ ਸਾਹਿਬ ਆਪਾਂ ਚੜਾਉਂਦੇ ਆ ਜੀ?
ਵਾਹਿਗੁਰੂ ਜੀ, ਇਹ ਖਾਲਸਾ ਪੰਥ ਦੀ ਨਿਸ਼ਾਨੀ ਹੈ, ਨੀਲਾ ਚੋਲਾ ਚੜਾ ਰਹੇ ਆ ਜੀ।
ਠੀਕ ਆ। ਪਹਿਲਾਂ ਆਪਾਂ ਕਿਹੜਾ ਸਾਹਿਬ ਚੋਲਾ ਸਾਹਿਬ ਹੁੰਦਾ ਹੈ ਆਪਣਾ ਗੁਰਦੁਆਰੇ?
ਪਹਿਲੋਂ ਵਾਹਿਗੁਰੂ ਜੀ ਨੀਲੇ ਕਲਰ ਦਾ ਹੁੰਦਾ ਸੀ ਚੋਲਾ ਵਾਹਿਗੁਰੂ।
ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਨੀਲੇ ਰੰਗ ਦਾ ਹਨਾ ਬਖਸ਼ਿਆ ਰੰਗ ਆਪਾਂ ਨੂੰ।
ਹਾਂਜੀ ਹਾਂਜੀ।
ਖਾਲਸੇ ਦਾ ਰੰਗ ਨੀਲਾ ਤਾਂ।
ਤੇ ਹੁਣ ਆਪਾਂ ਨੂੰ ਦੋ ਕੁ ਵਾਰੀਆਂ ਹੋ ਗਈਆਂ, ਹੁਣ ਆਪਾਂ ਨੀਲਾ ਨਿਸ਼ਾਨ ਸਾਹਿਬ ਚੜਾਉਂਦੇ ਆ ਜੀ।
ਠੀਕ ਹੈ ਜੀ।
ਜੋ ਆਪਾਂ ਨੂੰ ਹੁਕਮ ਹੋਇਆ ਉਹੀ ਚੋਲਾ ਚੜਾਉਂਦੇ ਆ ਜੀ।
ਹਾਂਜੀ, ਆਪਾਂ ਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਗੁਰੂ ਘਰਾਂ ਵਿੱਚ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਚੜਾਏ ਜਾਣ।
ਹਾਂਜੀ, ਚੜਾਏ ਜਾਣ ਜੀ। ਤੇ ਕੱਲ੍ਹ ਵਿਸਾਖੀ ਆ ਜੀ।
ਠੀਕ ਹੈ।
ਵਿਸਾਖੀ ਦੇ ਸੰਬੰਧ ਵਿੱਚ ਕੱਲ੍ਹ ਗੁਰੂ ਮਹਾਰਾਜ ਨੇ ਆਪਾਂ ਨੂੰ ਗਿੱਦੜਾਂ ਦਾ ਸ਼ੇਰ ਬਣਾਇਆ ਸੀ। ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ, ਭਾਈ ਮੋਹਕਮ ਸਿੰਘ, ਹਿੰਮਤ ਸਿੰਘ, ਸਾਹਿਬ ਸਿੰਘ, ਮਹਾਰਾਜ ਨੇ ਇਹਨਾਂ ਨੂੰ ਅੰਮ੍ਰਿਤ ਛਕਾ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਨੂੰ, ਉਹਨਾਂ ਨੂੰ ਗਿੱਦੜਾਂ ਦਾ ਸ਼ੇਰ ਬਣਾਇਆ। ਬਾਅਦ ਵਿੱਚ ਉਹਨਾਂ ਨੇ ਆਪ ਅੰਮ੍ਰਿਤ ਛਕਿਆ ਉਹਨਾਂ ਕੋਲੋਂ। ਹਾਂਜੀ
ਬਾਬਾ ਜੀ, ਹੁਣ ਆਪਾਂ ਨੂੰ ਅੰਮ੍ਰਿਤ ਛਕਣਾ ਚਾਹੀਦਾ, ਸਿੰਘ ਸੱਜਣਾ ਚਾਹੀਦਾ ਨਾ। ਤੇ ਲੋਕ
ਹਾਂਜੀ, ਜਦੋਂ ਗੁਰੂ ਸਾਹਿਬ ਕਿਰਪਾ ਕਰਨਗੇ ਵਾਹਿਗੁਰੂ, ਉਦੋਂ ਹੀ ਫਿਰ ਛਕਾਂਗੇ। ਤੇ
ਆਪਾਂ ਨੂੰ ਲੋਕ ਕਹਿਣਗੇ ਵੀ ਤੁਸੀਂ ਲੋਕਾਂ ਨੂੰ ਦੱਸੀ ਜਾਂਦੇ, ਆਪ ਤੁਸੀਂ ਸਿੰਘ ਨਹੀਂ ਸੱਜਦੇ।
ਹਾਂਜੀ ਹਾਂਜੀ, ਜ਼ਰੂਰ ਵਾਹਿਗੁਰੂ ਜੀ, ਜਦੋਂ ਗੁਰੂ ਸਾਹਿਬ ਕਿਰਪਾ ਕਰਨਗੇ ਆਪਣੀ ਤੇ ਅਸੀਂ ਵੀ ਮਹਾਰਾਜ ਗੁਰੂ ਵਾਲੇ ਬਣਾਂਗੇ।
ਹਾਂ,
ਗੁਰੂ ਸਾਹਿਬ ਆਪ ਸਹਾਈ ਹੋਣ ਸਾਡੇ ਤੇ, ਕਰਨ ਕਿਰਪਾ ਵਾਹਿਗੁਰੂ ਸੱਚੇ ਪਾਤਸ਼ਾਹ।
ਇਹ ਆਪਾਂ ਤੁਹਾਨੂੰ ਉੱਪਰ ਜਾ ਕੇ ਸਿੰਘ ਵਿਖਾਉਂਦੇ, ਜਿਹੜਾ ਆਪਣੇ ਪਿੰਡ ਦਾ ਸਿੰਘ ਹੀ ਆ, ਚੋਲਾ ਸਾਹਿਬ ਉੱਤੇ ਗਿਆ ਨਿਸ਼ਾਨ ਸਾਹਿਬ ਦੇ ਉੱਪਰ। ਤੇ ਇਹ ਵੀ ਬੜੀ ਵੱਡੀ ਸੇਵਾ ਆ, ਮਾੜੇ ਮੋਟੇ ਬੰਦੇ ਦਾ ਦਿਲ ਉੱਦਾਂ ਹੀ ਡਰ ਜਾਂਦਾ। ਆਪਾਂ ਤੁਹਾਨੂੰ ਗੁਰਦੁਆਰੇ ਦੇ ਉੱਪਰ ਜਾ ਕੇ ਇਹ ਵਿਖਾਉਂਦੇ ਆ, ਵੀਡੀਓ 'ਚ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਪਣਾ ਗੁਰੂ ਘਰ ਦਾ ਅੰਦਰੋਂ ਦਰਬਾਰ ਹੈ ਇਹ ਸਾਰਾ। ਇਹ ਥੋੜ੍ਹਾ ਚਿਰ ਹੀ ਹੋ ਗਿਆ ਆਪਾਂ ਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਤਾਂ ਆਪਾਂ ਗੁਰਦੁਆਰਾ ਸਾਹਿਬ ਨਵੀਂ ਇਮਾਰਤ ਬਣਾਈ ਹੈ। ਸੋ ਬਾਬਾ ਜੀ ਪਾਠ ਕਰ ਰਹੇ ਵਿਸਾਖੀ ਦੇ ਸੰਬੰਧ 'ਚ ਅਖੰਡ ਪਾਠ ਸਾਹਿਬ ਰੱਖਿਆ ਸੀ। ਸੰਗਤ ਜੀ, ਆਪਣੇ ਪਿੰਡ ਦਾ ਗੁਰੂ ਘਰ ਹੈ। ਹੁਣ ਤੁਹਾਨੂੰ ਆਪਾਂ ਉੱਪਰ ਜਾ ਕੇ ਜੋ ਚੋਲਾ ਸਾਹਿਬ ਚੜ੍ਹਾ ਲਿਆ ਸਿੰਘ, ਉਹ ਵੀ ਦਿਖਾਉਂਦੇ ਹਾਂ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ, ਆਪਣੇ ਗੁਰੂ ਘਰ ਦੇ ਸੁੱਖ ਆਸਣ ਸਾਹਿਬ ਹੈ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਤੇਰੀ ਆਸਾ ਗੁਰੂ ਮਹਾਰਾਜ ਚੜ੍ਹਦੀ ਕਲਾ। ਵਾਹਿਗੁਰੂ ਜੀ, ਆਪਣੇ ਹੈਗਾ ਪਿੰਡ ਧੱਤਲ ਦਾ ਗੁਰਦੁਆਰਾ ਸਾਹਿਬ। ਆਪਾਂ ਆ ਗਏ ਉੱਪਰ ਛੱਤ ਤੇ। ਇਹ ਸਿੰਘ ਹੈਗਾ, ਇਹ ਕਰ ਰਿਹਾ ਸੇਵਾ। ਓਏ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਬਾਬਾ ਜੀ। ਵਾਹਿਗੁਰੂ ਜੀ, ਆਪਾਂ ਤੁਹਾਨੂੰ ਆਪਣਾ ਪਿੰਡ ਵੀ ਵਿਖਾਉਂਦੇ ਸਾਰਾ। ਇਹ ਆਪਣਾ ਪਿੰਡ ਆ, ਸਵੇਰ ਦਾ ਹੀ ਟਾਈਮ ਆ ਤੇ ਸੂਰਜ ਭਾਈ ਚੜ੍ਹੇ ਸਿਰ ਤੇ। ਵਾਹਿਗੁਰੂ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਇਹ ਖੰਡਾ ਸਾਹਿਬ ਦੀ ਸੇਵਾ ਕੀਤੀ ਆ, ਅੱਜ ਹੀ ਇਹ ਖੰਡਾ ਸਾਹਿਬ ਪਾਲਕੀ ਸਾਹਿਬ ਤੇ ਲਾਇਆ। ਵਾਹਿਗੁਰੂ ਜੀ, ਆਪਣਾ ਹੈਗਾ ਸਾਰਾ ਨਗਰ। ਵਾਹਿ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।